ਬਲਜਿੰਦਰ ਸਿੰਘ ਉਰਫ ਅਮਨ ਹੈ ਨਾ ਜੀ, ਤੇ ਨਾਲ ਚਾਂਦ ਕੁਮਾਰ ਹੈ ਜੀ, ਇਹ ਕ੍ਰਿਮੀਨਲ ਕਿਸਮ ਦੇ ਆਦਮੀ ਹੈ ਜੀ।
ਉਹਨਾਂ ਨੇ ਤੁਹਾਡੇ ਉੱਤੇ ਵੀ ਉਂਗਲ ਖੜੀ ਕੀਤੀ ਸੀ ਕਿ ਇਹ ਤਾਂ ਕ੍ਰਿਮੀਨਲ ਟਾਈਪ ਦੇ ਜਿਹੜੇ ਹੈਗੇ ਆ ਲੋਕ ਆ, ਕਿਹੜਾ ਕ੍ਰਾਈਮ ਤੁਸੀਂ ਕੀਤੇ ਹੋਏ ਆ, ਕਿਉਂ ਕ੍ਰਿਮੀਨਲ ਕਿਸਮ ਦੇ ਤੁਸੀਂ ਲੋਕ?
ਸਰ, ਪਹਿਲੀ ਗੱਲ ਤਾਂ ਮੈਨੂੰ ਕਿਸੇ ਵੀ ਕੋਰਟ ਨੇ ਅਜੇ ਤੱਕ ਕੋਈ ਸਜ਼ਾ ਨਹੀਂ ਕੀਤੀ ਹੈਗੀ। ਇਹ ਮੈਨੂੰ ਕ੍ਰਿਮੀਨਲ ਕਹਿਣੇ ਵਾਲੇ ਕੌਣ ਹੁੰਦੇ ਹੈ? ਪਰਚੇ ਮੇਰੇ ਤੇ ਜ਼ਰੂਰ ਕੀਤੇ ਗਏ ਸੀ ਨਾ। 2020-21 ਦੇ ਵਿੱਚ 4 ਪਰਚੇ ਦਰਜ ਕੀਤੇ ਗਏ ਸਨ ਅੰਡਰ ਪ੍ਰੈਸ਼ਰ। 13/3/22 ਨੂੰ ਇਹਨਾਂ ਨੇ ਮੇਰਾ ਮਕਾਨ ਢੁਆਤਾ ਜਿੰਦਾਪੁਰ ਦੇ ਵਿੱਚ, ਉੱਥੇ ਤੋਂ 24-25 ਲੱਖ ਰੁਪਏ ਦਾ ਸਮਾਨ ਵੀ ਚੱਕ ਕੇ ਲੈ ਗਏ।
ਜਿਹੜਾ ਚਾਂਦ ਕੁਮਾਰ ਹੈ, ਇਹਨੇ ਚਮਕੌਰ ਸਾਹਿਬ ਬਲਾਕ 'ਚ ਵਿਧਵਾ ਜਨਾਨੀਆਂ ਦੀਆਂ ਹੋਰ ਜਨਾਨੀਆਂ ਖੜੀਆਂ ਕਰਕੇ ਪ੍ਰਾਪਰਟੀਆਂ ਆਪਣੇ ਨਾਮ ਕਰਾਈਆਂ।
ਉਹ ਕਹਿੰਦੇ ਤੁਸੀਂ 3 ਸਾਲ ਜੇਲ੍ਹ ਦੇ ਵਿੱਚ ਰਹਿ ਕੇ ਆਏ ਹੋ ਜੀ, ਤੁਸੀਂ ਤਾਂ ਵਿਧਵਾ ਔਰਤਾਂ ਦੇ ਜਿਹੜੇ ਹੈਗੇ ਆ ਜੀ ਜ਼ਮੀਨਾਂ ਦੂਜੀਆਂ ਔਰਤਾਂ ਖੜੀਆਂ ਕਰਕੇ ਹੜੱਪ ਲੀਆਂ ਜੀ।
ਮੈਂ 27 ਮਹੀਨੇ ਜੇਲ੍ਹ 'ਚ ਰਿਹਾ, ਇੱਕ ਪਰਚਾ ਪੈਂਦਾ ਸੀ, ਜ਼ਮਾਨਤ ਹੁੰਦੀ ਸੀ, ਦੂਆ ਜਦੇ ਪਾ ਦਿੰਦੇ ਸੀਗੇ। ਜਿਹੜੀਆਂ ਉਹ ਵਿਧਵਾ ਔਰਤਾਂ ਦੀ ਜ਼ਮੀਨ ਦੇ ਬਾਰੇ ਕਹਿ ਰਿਹਾ ਹੈਗਾ ਵੀ ਮੈਂ ਉਹ ਜ਼ਮੀਨ ਵੇਚਤੀ ਹੈਗੀ ਆ ਜਾਲੀ ਔਰਤਾਂ ਖੜੀਆਂ ਕਰਕੇ, ਆਹ ਔਰਤਾਂ ਨੇ ਮੇਰੇ ਨਾਲ ਬਿਆਨਾ ਕੀਤਾ ਵਾ। ਉਹਨਾਂ ਦਾ ਭਾਣਜਾ ਹੈਗਾ AIG, ਠੀਕ ਹੈ ਜੀ, ਅਨਿਲ ਜੋਸ਼ੀ, ਆ ਉਹਦੇ ਦਫ਼ਤਰ ਦੇ ਵਿੱਚ ਕੰਮ ਕਰਦੀ ਸੀ ਦੀਪਾ, ਉਹਦੇ ਹੱਥ ਦੀ ਇਹ ਲਿਖਾਈ ਉਹਨੇ ਭਰਾਈ ਵੀ ਹੈ, ਇਹ ਐਗਰੀਮੈਂਟ ਬਣਿਆ ਵਾ, ਠੀਕ ਹੈ ਜੀ। ਚੈੱਕਾਂ ਰਾਹੀਂ ਆ ਬੈਂਕਰ ਚੈੱਕ ਪੰਜਾਬ ਗ੍ਰਾਮੀਣ ਬੈਂਕ ਦੇ ਬਣੇ ਹੋਏ ਨੇ, ਇਹਦੇ ਰਾਹੀਂ ਉਹਨਾਂ ਨੇ ਪੇਮੈਂਟ ਲੱਗੀ ਵੀ ਹੈ। ਤੇ ਮੈਨੂੰ ਰਜਿਸਟਰੀ ਨਹੀਂ ਕਰਾਈ, ਮੈਂ ਕੋਰਟ ਰਾਹੀਂ ਰਜਿਸਟਰੀ ਕਰਾਉਣ ਲਈ 2020 ਦਾ ਉਹਨਾਂ ਦੇ ਉੱਪਰ ਕੇਸ ਪਾਇਆ ਵਾ। ਜੇਕਰ ਮੈਂ ਜ਼ਮੀਨ ਵੇਚਤੀ ਆ ਉਹਨਾਂ ਦੀ, ਤਾਂ ਮਨਦੀਪ ਸਿੰਘ ਨੂੰ ਜ਼ਮੀਨ ਕਿੱਥੇ ਤੋਂ ਖਰੀਦ ਲਈ ਉਹਨੇ?
ਇਸ ਗੱਲ ਦੇ ਸਬੂਤ ਹੈਗੇ ਤੁਹਾਡੇ ਕੋਲ?
ਹਾਂਜੀ,
ਰਜਿਸਟਰੀ ਜਿਹੜੀ ਹੋਈ ਸੀ ਉਹ ਹੈਗੀ ਆ?
ਮਨਦੀਪ ਸਿੰਘ ਦੀ ਹੈਗੀ ਆ, ਮੇਰੇ ਕੋਲ ਆ ਇਸ ਵਕਤ ਰਜਿਸਟਰੀ।
ਰਾਸ਼ਟਰਪਤੀ ਅਵਾਰਡ ਜਿਹੜਾ ਹੈਗਾ ਜੀ, ਉਹ ਕਹਿੰਦੇ ਇੰਸਪੈਕਟਰ ਸਾਹਿਬ ਨੂੰ ਮਿਲਿਆ ਹੋਇਆ ਤੇ ਤੁਸੀਂ ਉਹਨਾਂ ਦੇ ਖਿਲਾਫ ਕਹਿੰਦੇ ਬਿਆਨਬਾਜ਼ੀ ਕਰੀ ਜੀ।
ਪਰ ਪਤਾ ਨਹੀਂ ਕਿਉਂ ਪੁਲਿਸ ਦੇ ਵਿੱਚ ਇਹ ਗਲਤ ਬੰਦਿਆਂ ਨੂੰ ਅਵਾਰਡ ਦਿੱਤੇ ਜਾਂਦੇ ਨੇ।
ਬੀਤੇ ਦਿਨ ਇੱਕ ਖਬਰ ਸਾਡੇ ਵੱਲੋਂ ਚਲਾਈ ਗਈ ਸੀ, ਇੱਕ ਵਿਅਕਤੀ ਦੇ ਵੱਲੋਂ ਪਹਿਲਾਂ ਇਲਜ਼ਾਮ ਲਗਾਏ ਗਏ ਸੀ ਕਿ ਇੰਸਪੈਕਟਰ ਦੇ ਉੱਤੇ ਕਿ ਉਸਨੇ 100 ਕਿੱਲੇ ਦੇ ਕਰੀਬ ਜਿਹੜੀ ਜ਼ਮੀਨ ਹੈ ਉਹ ਬਣਾ ਲਈ। ਉਸ ਤੋਂ ਬਾਅਦ ਦੂਜੀ ਧਿਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਸ ਦੇ ਨਾਲ ਹੀ ਅਸੀਂ ਉਹਨਾਂ ਦੇ ਨਾਲ ਜੋ ਗੱਲਬਾਤ ਕੀਤੀ ਸੀ ਉਹ ਵੀ ਚੈਨਲ ਦੇ ਜ਼ਰੀਏ ਚਲਾਈ ਸੀ, ਜਿਸ ਦੇ ਵਿੱਚ ਉਹਨਾਂ ਨੇ ਜਿੱਥੇ ਬਲਜਿੰਦਰ ਸਿੰਘ ਅਮਨ ਦੇ ਉੱਤੇ ਇਲਜ਼ਾਮ ਲਾਏ ਸੀ ਤਾਂ ਉਸ ਦੇ ਨਾਲ ਹੀ ਚਾਂਦ ਕੁਮਾਰ ਹੋਰਾਂ ਦਾ ਵੀ ਨਾਂ ਲਿਆ ਸੀ। ਕੁਝ ਗੱਲਾਂ ਚਾਂਦ ਕੁਮਾਰ ਹੋਰਾਂ ਬਾਰੇ ਵੀ ਕੀਤੀਆਂ ਸੀ ਤੇ ਉਹ ਇਲਜ਼ਾਮ ਜਿਹੜੇ ਸੀਗੇ ਉਹਨਾਂ ਦਾ ਸਪਸ਼ਟੀਕਰਨ ਅੱਜ ਅਸੀਂ ਚਾਂਦ ਕੁਮਾਰ ਹੋਰਾਂ ਤੋਂ ਲਵਾਂਗੇ ਕਿ ਚਾਂਦ ਕੁਮਾਰ ਹੋਰਾਂ ਦਾ ਨਾਂ ਕਿਉਂ ਆਉਂਦਾ ਜੀ। ਚਾਂਦ ਕੁਮਾਰ ਜੀ, ਪਹਿਲਾਂ ਸਵਾਗਤ ਹੈ ਚੈਨਲ ਦੇ ਉੱਤੇ।
ਤੁਹਾਡਾ ਜੀ ਆਇਆਂ ਨੂੰ ਜੀ, ਜਿਹੜੀ ਤੁਸੀਂ ਕਵਰੇਜ ਕਰਨ ਆਏ ਆ ਅੱਜ
ਜੀ। ਤੇ ਤੁਸੀਂ ਉਸ ਦਿਨ ਨਾਲ ਖੜੇ ਸੀ ਬਲਜਿੰਦਰ ਸਿੰਘ ਹੋਰਾਂ ਦੇ ਜੀ ਤੇ ਗੱਲਬਾਤ ਕੀਤੀ ਸੀ। ਫਿਰ ਪ੍ਰੈਸ ਕਾਨਫਰੰਸ ਦੂਜੀ ਧਿਰ ਵੱਲੋਂ ਕੀਤੀ ਜਾਂਦੀ ਹੈ। ਜਦੋਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਤੁਹਾਡੇ ਉੱਤੇ ਵੀ ਉਂਗਲ ਖੜੀ ਕੀਤੀ ਸੀ ਕਿ ਇਹ ਤਾਂ ਕ੍ਰਿਮੀਨਲ ਟਾਈਪ ਦੇ ਜਿਹੜੇ ਹੈਗੇ ਆ ਲੋਕ ਆ। ਬਲਜਿੰਦਰ ਸਿੰਘ ਤੋਂ ਅਸੀਂ ਉਸ ਚੀਜ਼ ਦਾ ਜਿਹੜਾ ਸਪਸ਼ਟੀਕਰਨ ਲੈ ਲਿਆ ਸੀ। ਤੁਹਾਡਾ ਸਪਸ਼ਟੀਕਰਨ ਉਸ ਮਸਲੇ 'ਚ ਕੀ, ਤੁਸੀਂ ਕੀ ਕਹੋਗੇ? ਕਿਹੜਾ ਕ੍ਰਾਈਮ ਤੁਸੀਂ ਕੀਤੇ ਹੋਏ ਆ, ਕਿਉਂ ਕ੍ਰਿਮੀਨਲ ਕਿਸਮ ਦੇ ਤੁਸੀਂ ਲੋਕ?
ਸਰ, ਪਹਿਲੀ ਗੱਲ ਤਾਂ ਮੈਨੂੰ ਕਿਸੇ ਵੀ ਕੋਰਟ ਨੇ ਅਜੇ ਤੱਕ ਕੋਈ ਸਜ਼ਾ ਨਹੀਂ ਕੀਤੀ ਹੈਗੀ। ਇਹ ਮੈਨੂੰ ਕ੍ਰਿਮੀਨਲ ਕਹਿਣੇ ਵਾਲੇ ਕੌਣ ਹੁੰਦੇ ਹੈ? ਇਹ ਤਾਂ ਕੋਰਟ ਨੇ ਸਾਬਤ ਕਰਨਾ ਵੀ ਕੌਣ ਬੰਦਾ ਕ੍ਰਿਮੀਨਲ ਹੈ, ਕੌਣ ਨਹੀਂ ਹੈਗਾ। ਪਰਚੇ ਮੇਰੇ ਤੇ ਜ਼ਰੂਰ ਕੀਤੇ ਗਏ ਸੀ ਨਾ, 2020-21 ਦੇ ਵਿੱਚ 4 ਪਰਚੇ ਦਰਜ ਕੀਤੇ ਗਏ ਸਨ ਅੰਡਰ ਪ੍ਰੈਸ਼ਰ, ਤੇ ਉਸ ਤੋਂ ਬਾਅਦ 13/3/22 ਨੂੰ ਇਹਨਾਂ ਨੇ ਮੇਰਾ ਮਕਾਨ ਢੁਆਤਾ ਜਿੰਦਾਪੁਰ ਦੇ ਵਿੱਚ, ਤੇ ਉੱਥੇ ਤੋਂ 24-25 ਲੱਖ ਰੁਪਏ ਦਾ ਸਮਾਨ ਵੀ ਚੱਕ ਕੇ ਲੈ ਗਏ। ਜਦੋਂ ਮੈਂ through proper channel, through superintendent jail ਰਾਹੀਂ ਇਹਦੀ ਸ਼ਿਕਾਇਤ ਕੀਤੀ ਤਾਂ ਨਾ ਤਾਂ ਮੇਰੀ ਕੋਈ ਸਟੇਟਮੈਂਟ ਰਿਕਾਰਡ ਕੀਤੀ ਗਈ, ਨਾ ਹੀ ਕੋਈ ਇਨਵੈਸਟੀਗੇਸ਼ਨ ਕੀਤੀ ਗਈ, ਬਲਕਿ 22/7/22 ਨੂੰ ਪਤਾ ਲੱਗਿਆ ਕਿ ਤੁਹਾਡੇ ਵਿਰੁੱਧ ਇੱਕ ਹੋਰ ਝੂਠਾ ਰਪਟ ਨੰਬਰ 32 ਅੰਡਰ ਸੈਕਸ਼ਨ 182 ਦਰਜ ਕਰ ਦਿੱਤੀ ਗਈ।
ਉਹ ਕਹਿੰਦੇ ਤੁਸੀਂ 3 ਸਾਲ ਜੇਲ੍ਹ ਦੇ ਵਿੱਚ ਰਹਿ ਕੇ ਆਏ ਹੋ ਜੀ, ਤੁਸੀਂ ਤਾਂ ਵਿਧਵਾ ਔਰਤਾਂ ਦੇ ਜਿਹੜੇ ਹੈਗੇ ਆ ਜੀ ਜ਼ਮੀਨਾਂ ਦੂਜੀਆਂ ਔਰਤਾਂ ਖੜੀਆਂ ਕਰਕੇ ਹੜੱਪ ਲੀਆਂ ਜੀ।
ਸਰ, ਮੈਂ 27 ਮਹੀਨੇ ਜੇਲ੍ਹ 'ਚ ਰਿਹਾ। ਇੱਕ ਪਰਚਾ ਪੈਂਦਾ ਸੀ, ਜ਼ਮਾਨਤ ਹੁੰਦੀ ਸੀ, ਦੂਆ ਜਦੇ ਪਾ ਦਿੰਦੇ ਸੀਗੇ। ਇਸ ਤਰੀਕੇ ਨਾਲ ਇਹ ਪਰਚੇ ਪਾਈ ਗਏ, ਇਸ ਕਰਕੇ ਮੈਨੂੰ ਜੇਲ੍ਹ ਦੇ ਟਾਈਮ ਕਸਟਡੀ ਲੱਗੀ ਹੈਗੀ ਹੈ।
ਤੁਹਾਨੂੰ ਇੰਨਾ ਕਿਉਂ ਕੀਤਾ? ਤੁਸੀਂ ਤੁਹਾਡੇ ਵੀ ਕੋਈ ਕ੍ਰੈਸ਼ਰ ਚੱਲਦੇ ਜਾਂ ਮਾਈਨਿੰਗ ਮਾਫੀਆ ਦੇ ਵਿੱਚ ਤੁਸੀਂ ਕਿਸੇ ਤਰ੍ਹਾਂ ਹੈਗੇ?
ਨਹੀਂ, ਮੇਰਾ ਕੋਈ ਕ੍ਰੈਸ਼ਰ ਨਹੀਂ, ਨਾ ਮੈਂ ਮਾਈਨਿੰਗ ਦਾ ਕੰਮ ਕਰਦਾ ਹਾਂ।
ਫਿਰ ਇਦਾਂ ਦੀ ਜਿੱਦ ਕਿੱਦਾਂ ਬਣ ਗਈ ਜੀ ਤੁਹਾਡੀ ਆਪਸ ਦੇ ਵਿੱਚ? ਉਹ ਕਹਿੰਦੇ ਹਰਜਿੰਦਰ ਸਿੰਘ ਹੋਰਾਂ ਨੇ ਇਹਨਾਂ ਦੇ ਜਿਹੜੇ ਇਹਨਾਂ ਦੀ ਰਿਪੋਰਟਾਂ ਬਣਾ ਕੇ ਬੀਇੰਗ ਇੰਸਪੈਕਟਰ ਅੱਗੇ ਭੇਜੀਆਂ ਸੀ, ਤਾਂ ਇਹ ਤੜਫਦੇ ਆ ਜੀ ਬੰਦੇ।
ਨਹੀਂ, ਮੇਰਾ ਨਾ ਮੈਂ ਹਰਜਿੰਦਰ ਸਿੰਘ ਨੂੰ ਜਾਣਦਾ, ਨਾ ਮੈਂ ਮਨਦੀਪ ਸਿੰਘ ਨੂੰ ਜਾਣਦਾ ਸੀਗਾ। ਮੈਨੂੰ ਤਾਂ ਹੁਣ 23 ਚ ਆ ਕੇ ਪਤਾ ਲੱਗਿਆ ਵੀ ਹਰਜਿੰਦਰ ਸਿੰਘ ਨਾਂ ਦਾ ਵੀ ਇੱਕ ਇੰਸਪੈਕਟਰ ਹੈਗਾ, ਤੇ ਮਨਦੀਪ ਸਿੰਘ ਨੂੰ ਵੀ ਹੁਣ ਜਾਣ ਲੱਗਿਆ ਮੈਂ।
ਫਿਰ ਤੁਸੀਂ ਕਿਵੇਂ ਇਸ ਮਸਲੇ ਦੇ ਵਿੱਚ ਆ ਗਏ ਜੀ? ਮਤਲਬ
ਸਰ, ਜਿਹੜੀਆਂ ਉਹ ਵਿਧਵਾ ਔਰਤਾਂ ਦੀ ਜ਼ਮੀਨ ਦੇ ਬਾਰੇ ਕਹਿ ਰਿਹਾ ਹੈਗਾ ਵੀ ਮੈਂ ਉਹ ਜ਼ਮੀਨ ਵੇਚਤੀ ਹੈਗੀ ਆ ਜਾਅਲੀ ਔਰਤਾਂ ਖੜੀਆਂ ਕਰਕੇ, ਆਹ ਔਰਤਾਂ ਨੇ ਮੇਰੇ ਨਾਲ ਬਿਆਨਾ ਕੀਤਾ ਵਾ। ਉਹਨਾਂ ਦਾ ਭਾਣਜਾ ਹੈਗਾ AIG, ਠੀਕ ਹੈ ਜੀ, ਅਨਿਲ ਜੋਸ਼ੀ, ਆ ਉਹਦੇ ਦਫ਼ਤਰ ਦੇ ਵਿੱਚ ਕੰਮ ਕਰਦੀ ਸੀ ਦੀਪਾ, ਉਹਦੇ ਹੱਥ ਦੀ ਇਹ ਲਿਖਾਈ ਉਹਨੇ ਭਰਾਈ ਵੀ ਹੈ, ਇਹ ਐਗਰੀਮੈਂਟ ਬਣਿਆ ਵਾ, ਠੀਕ ਹੈ ਜੀ। ਚੈੱਕਾਂ ਰਾਹੀਂ ਆ ਬੈਂਕਰ ਚੈੱਕ ਪੰਜਾਬ ਗ੍ਰਾਮੀਣ ਬੈਂਕ ਦੇ ਬਣੇ ਹੋਏ ਨੇ, ਇਹਦੇ ਰਾਹੀਂ ਉਹਨਾਂ ਨੇ ਪੇਮੈਂਟ ਲੱਗੀ ਵੀ ਹੈ। ਤੇ ਮੈਨੂੰ ਰਜਿਸਟਰੀ ਨਹੀਂ ਕਰਾਈ, ਮੈਂ ਕੋਰਟ ਰਾਹੀਂ ਰਜਿਸਟਰੀ ਕਰਾਉਣ ਲਈ 2020 ਦਾ ਉਹਨਾਂ ਦੇ ਉੱਪਰ ਕੇਸ ਪਾਇਆ ਵਾ, ਤੇ 13/3/23 ਨੂੰ ਮਨਦੀਪ ਸਿੰਘ ਨੂੰ ਉਹਨਾਂ ਨੇ ਰਜਿਸਟਰੀ ਕਰਾਤੀ ਮੈਨੂੰ ਕਰਾਉਣ ਦੀ ਬਜਾਏ। ਜੇਕਰ ਮੈਂ ਜ਼ਮੀਨ ਵੇਚਤੀ ਆ ਉਹਨਾਂ ਦੀ, ਤਾਂ ਮਨਦੀਪ ਸਿੰਘ ਨੂੰ ਜ਼ਮੀਨ ਕਿੱਥੇ ਤੋਂ ਖਰੀਦ ਲਈ ਉਹਨੇ?
ਮਤਲਬ ਬਿਆਨੇ ਤੁਹਾਡੇ ਨਾਲ ਹੋਏ ਸੀ, ਖਰੀਦ ਮਨਦੀਪ ਸਿੰਘ ਹੋਰੀ ਗਏ।
ਹਾਂਜੀ, ਇਹਨੇ ਮੈਨੂੰ ਰਜਿਸਟਰੀ ਕਰਾਉਣ ਦੀ ਬਜਾਏ ਮਨਦੀਪ ਸਿੰਘ ਨੂੰ ਕਰਾਤੀ ਹੈ ਰਜਿਸਟਰੀ ਉਹਨਾਂ ਨੇ।
ਉਸ ਗੱਲ ਦੇ ਸਬੂਤ ਹੈਗੇ ਤੁਹਾਡੇ ਕੋਲ?
ਹਾਂਜੀ,
ਰਜਿਸਟਰੀ ਜਿਹੜੀ ਹੋਈ ਸੀ ਉਹ ਹੈਗੀ ਆ?
ਮਨਦੀਪ ਸਿੰਘ ਦੀ ਹੈਗੀ ਆ, ਮੇਰੇ ਕੋਲ ਆ ਇਸ ਵਕਤ ਰਜਿਸਟਰੀ।
ਅੱਛਾ ਜੀ।
ਮਨਦੀਪ ਸਿੰਘ ਨੂੰ 1251 ਨੰਬਰ ਨਾਲ ਰਜਿਸਟਰੀ ਹੋਈ ਹੈ ਜੀ, ਉਹ ਸਾਡੇ ਕੋਲ ਆ।
13 ਤੇ
ਜੀ। ਤੇ ਹੁਣ ਜਦੋਂ ਇਹ ਸਾਰਾ ਕੁਝ ਇਹ ਹੁੰਦਾ ਹੈ ਤਾਂ ਇਹਦੇ ਵਿੱਚ ਤੁਸੀਂ ਫਿਰ ਉੱਥੇ ਜਿਹੜੇ ਇਲਜ਼ਾਮ ਲਾਉਂਦੇ ਹੋ, ਉਹ ਕਿੱਦਾਂ ਸਬੱਬ ਬਣ ਜਾਂਦਾ ਉੱਥੇ ਖੜੇ ਹੋ ਕੇ? ਜਦੋਂ ਬਲਜਿੰਦਰ ਸਿੰਘ ਵੱਲੋਂ ਗੱਲ ਕੀਤੀ ਗਈ ਸੀ, ਉਹ ਮਸਲਾ ਤਾਂ ਮਾਈਨਿੰਗ ਦਾ ਸੀ, ਉਹਦੇ ਵਿੱਚ ਤੁਸੀਂ ਵੀ ਗੱਲਾਂ ਉੱਥੇ ਖੜ ਕੇ ਕੀਤੀਆਂ, ਤੇ ਤੁਸੀਂ ਵੀ ਸਮਝਦੇ ਹੋ ਵੀ ਉਹ 100 ਕਿੱਲਾ ਜਿਹੜੀ ਗੱਲ ਹੁੰਦੀ ਆ ਵੀ ਉਹ ਮਾਈਨਿੰਗ ਜਿਹੜੀ ਹੈਗੀ ਨਜਾਇਜ਼ ਕਰਕੇ ਉੱਥੇ ਬਣਿਆ ਜੀ?
ਸਰ, ਉਹ ਕਿਆ ਨਾਮ ਅਮਨ ਜੀ ਕੋਲ ਉਹਦੇ ਸਾਰਾ ਰਿਕਾਰਡ ਆ, ਉਹਨਾਂ ਨੇ ਫਰਦਾਂ ਸਾਰੀਆਂ ਸ਼ੋਅ ਕੀਤੀਆਂ, ਸਭ ਕੁਝ ਹੈਗਾ। ਇਹ ਖੁਦ ਮਾਈਨਿੰਗ ਵਾਲੇ ਕਹਿ ਰਿਹਾ ਵੀ ਮੈਂ ਮਾਈਨਿੰਗ ਕੀਤੀ ਹੈਗੀ ਆ, ਉਹਦੇ ਕੋਲ ਰਿਕਾਰਡਿੰਗ ਪਈ ਹੈ ਇਹਨਾਂ ਦੀ। ਉਹਨਾਂ ਨੇ ਇੱਕ ਤੱਥਾਂ ਦੇ ਆਧਾਰ ਤੇ ਹੀ ਗੱਲ ਕੀਤੀ ਹੈ ਉਹਨਾਂ ਨੇ।
ਪਰ ਰਾਸ਼ਟਰਪਤੀ ਅਵਾਰਡ ਜਿਹੜਾ ਹੈਗਾ ਜੀ, ਉਹ ਕਹਿੰਦੇ ਇੰਸਪੈਕਟਰ ਸਾਹਿਬ ਨੂੰ ਮਿਲਿਆ ਹੋਇਆ, ਤੇ ਤੁਸੀਂ ਉਹਨਾਂ ਦੇ ਖਿਲਾਫ ਕਹਿੰਦੇ ਬਿਆਨਬਾਜ਼ੀ ਕਰੀ ਜੀ ਜਾ ਕੇ।
ਸਰ, ਰਾਸ਼ਟਰਪਤੀ ਜਿਹੜੇ ਅਵਾਰਡ, ਵੈਸੇ ਤਾਂ ਇਹ ਬਹੁਤ ਵੱਡਾ ਅਵਾਰਡ ਹੁੰਦਾ ਹੈਗਾ, ਪਰ ਪਤਾ ਨਹੀਂ ਕਿਉਂ ਪੁਲਿਸ ਦੇ ਵਿੱਚ ਇਹ ਗਲਤ ਬੰਦਿਆਂ ਨੂੰ ਅਵਾਰਡ ਦਿੱਤੇ ਜਾਂਦੇ ਨੇ।
ਉਹ ਕਹਿੰਦੇ 20 ਸਾਲ ਦੀ ਉਹਨਾਂ ਦੀ ਜਿਹੜੀ ਸਰਵਿਸ ਹੈ ਇਮਾਨਦਾਰੀ ਦੀ, ਤਾਂ ਕਰਕੇ ਮਿਲਿਆ ਜੀ।
ਸਰ, ਮੈਂ ਦੱਸਦਾ, ਇਹ ਬੰਦਾ ਖੁਦ ਮੇਰੇ ਪਰ ਝੂਠੇ ਪਰਚੇ ਦਰਜ ਕਰਾਉਣ ਆਉਂਦਾ ਰਿਹਾ ਅਨਿਲ ਜੋਸ਼ੀ ਦੇ ਕਹਿਣ ਤੇ, ਇਹਨੇ ਝੂਠੇ ਚਲਾਨ ਬਣਾਇਆ। ਇਹ ਖੁਦ ਪੇਸ਼ ਹੁੰਦਾ ਤਾਂ ਗਵਾਹਾਂ ਨੂੰ ਡਰਾਉਣ ਵੀ ਜਾਂਦਾ ਰਿਹਾ ਇਹ।
ਤੇ ਉੱਪਰ ਫਿਰ ਤੁਸੀਂ ਕਿਤੇ ਅਪੀਲਾਂ ਦਲੀਲਾਂ ਕਿੱਥੇ ਤੱਕ ਕੀਤੀਆਂ ਤੁਸੀਂ?
ਸਰ, ਮੇਰੀ ਪ੍ਰਧਾਨ ਮੰਤਰੀ ਨੂੰ ਮੈਂ ਸ਼ਿਕਾਇਤ ਕੀਤੀ ਵੀ ਹੈ, ਰਾਸ਼ਟਰਪਤੀ ਜੀ ਨੂੰ, ਤੇ ਆ 4 ਮਾਰਚ ਦੀ ਸੀਐਮ ਸਾਹਿਬ ਕੋਲ ਆਈ ਪਈ ਹੈ ਮਨਜ਼ੂਰੀ ਦੇਣ ਲਈ, ਸੀਬੀਆਈ ਤੋਂ ਇਹਦੀ ਜਾਂਚ ਕਰਾਉਣੀ ਵੀ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਇਹਦੀ ਜਾਂਚ ਕਰਾਈ ਜਾਵੇ, ਜੋ ਕਿ ਸੀਐਮ ਸਾਹਿਬ ਦੇ ਟੇਬਲ ਤੇ ਪਈ ਹੈ।
ਇਹ ਪ੍ਰਧਾਨ ਮੰਤਰੀ ਸਾਹਿਬ ਤੋਂ ਮਾਰਕ ਹੋ ਕੇ ਆਈ ਹੈ ਜੀ।
ਹਾਂਜੀ, ਰਾਸ਼ਟਰਪਤੀ ਤੋਂ ਵੀ ਆਈ ਵੀ ਹੈ ਤੇ ਪ੍ਰਧਾਨ ਮੰਤਰੀ ਤੋਂ ਵੀ। ਆਹ ਤੁਹਾਡੇ ਕੋਲ ਆ ਪਈ ਹੈ ਕਾਪੀ, ਆ ਦੇਖੋ।
ਤੁਸੀਂ ਇੰਨੀ ਦੂਰ ਤੱਕ ਗਏ ਇਸ ਮਸਲੇ ਦੇ ਵਿੱਚ?
ਜਦ ਉਰੇ ਇਨਸਾਫ ਨਹੀਂ ਮਿਲਿਆ ਜੀ, ਫਿਰ ਤੇ ਜਾਣਾ ਹੀ ਹੈ।
ਤੁਸੀਂ ਕੰਮ ਕੀ ਕਰਦੇ ਹੋ ਵੈਸੇ, ਤੁਹਾਡਾ ਕਾਰੋਬਾਰ?
ਮੈਂ ਖੇਤੀਬਾੜੀ ਦਾ ਕੰਮ ਕਰਦਾ।
ਖੇਤੀਬਾੜੀ ਕਰਦੇ ਹੋ ਤੁਸੀਂ। ਤੇ ਹੁਣ ਉਹ ਤਾਂ ਕਹਿੰਦੇ ਜੀ ਕਿ ਅਸੀਂ ਸੱਚੇ ਹਾਂ ਤੇ ਅਸੀਂ ਨੰਗੇ ਧੜ ਹੋ ਕੇ ਲੜਨ ਨੂੰ ਤਿਆਰ ਹਾਂ ਇਸ ਚੀਜ਼ ਦੇ ਵਿੱਚ, ਅਸੀਂ ਇਸ ਕਰਕੇ ਕਾਨੂੰਨੀ ਲੜਾਈ ਲੜ ਰਹੇ ਵੀ ਸਾਨੂੰ ਕਾਨੂੰਨ ਤੇ ਭਰੋਸਾ ਹੈ। ਤੇ ਦੂਜੇ
ਸਾਨੂੰ ਵੀ ਕਾਨੂੰਨ ਤੇ ਭਰੋਸਾ ਹੀ, ਜੋ ਕਾਨੂੰਨ ਕਰੂਗਾ ਫੈਸਲਾ ਮਨਜ਼ੂਰ ਆ। ਆਲਰੇਡੀ 12-13 ਅਫਸਰ ਤਾਂ ਇਹਦੇ 'ਚ ਦੋਸ਼ੀ ਕਰਾਰ ਦਿੱਤੇ ਜਾ ਚੁੱਕੇ ਨੇ ਜੀ, ਉਹਨਾਂ ਦੀਆਂ ਰਿਪੋਰਟਾਂ ਸਾਡੇ ਕੋਲ ਨੇ।
ਕਾਨੂੰਨੀ ਲੜਾਈ ਲੜ ਰਹੇ ਹੋ। ਤੇ ਜਿਹੜੇ ਮਸਲੇ ਫਿਰ ਤੁਹਾਡੇ ਉੱਤੇ ਉਹ ਕਹਿੰਦੇ ਸੀ ਵੀ 420 ਦੇ ਪਰਚੇ ਹੋਏ ਸੀ ਜਾਂ ਹੋਏ ਸੀ, ਉਹ ਪੈਂਡਿੰਗ ਅੱਜ ਜਾਂ ਖਤਮ ਹੋ ਚੁੱਕੇ ਆ?
ਸਰ, ਪੈਂਡਿੰਗ ਆ, ਉਹਦੇ ਵਿੱਚ ਸਾਰੇ ਗਵਾਹ ਤਕਰੀਬਨ ਹੋਸਟਾਈਲ ਹੋ ਚੁੱਕੇ ਆ ਵੀ ਅਸੀਂ ਪੁਲਿਸ ਨੂੰ ਕੋਈ ਸਟੇਟਮੈਂਟ ਨਹੀਂ ਦਿੱਤੀ ਸੀਗੀ, ਵੀ ਇਹ ਅੰਡਰ ਪ੍ਰੈਸ਼ਰ ਸਾਤੋਂ ਇਦਾਂ ਹੀ ਕਰਾਇਆ ਇਹਨਾਂ ਨੇ।
ਇਹਦੇ ਪਿੱਛੇ ਕੋਈ ਇਹ ਤਾਂ ਨਹੀਂ ਹੈਗਾ, ਮੈਂ ਉਹਨਾਂ ਨੂੰ ਵੀ ਇਹ ਸਵਾਲ ਕੀਤੇ ਸੀ ਵੀ ਪੋਲੀਟੀਕਲ ਪਾਰਟੀਆਂ ਦੀ ਸ਼ਹਿ ਦੇ ਉੱਤੇ ਜਾਂ ਇਹ ਸਾਰਾ ਕੁਝ ਆਪਸ ਵਿੱਚ ਚੱਲ ਰਿਹਾ। ਕਈ ਵਾਰ ਇਹ ਹੁੰਦਾ ਕਿ ਲੜਾਈ ਪੋਲੀਟੀਕਲ ਪਾਰਟੀਆਂ ਦੀ ਹੁੰਦੀ ਆ ਤੇ ਬੰਦੇ ਅੱਗੇ ਜਿਹੜੇ ਆਪਸ ਵਿੱਚ ਲੜੀ ਜਾਂਦੇ।
ਸਰ, ਜਿਹੜੇ ਮੇਰੇ ਤੇ ਪਰਚੇ ਕੀਤੇ ਗਏ ਸੀਗੇ, ਮੈਨੂੰ ਪਤਾ ਵੀ ਉਹ ਅੰਡਰ ਪ੍ਰੈਸ਼ਰ ਕੀਤੇ ਗਏ ਸੀਗੇ ਵੀ ਉਹਨਾਂ ਦੀ ਅੱਜ ਵੀ ਜਾਂਚ ਕਰਾਵੋ। ਮੈਂ ਤਾਂ ਹੀ ਪ੍ਰਧਾਨ ਮੰਤਰੀ ਦੇ ਰਾਸ਼ਟਰਪਤੀ ਕੋਲ ਗਿਆ ਵੀ ਇਹਦੀ ਸੀਬੀਆਈ ਤੋਂ ਜਾਂਚ ਕਰਾਈ ਜਾਵੇ ਤੇ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਜੇ ਮੈਂ ਦੋਸ਼ੀ ਹੋਇਆ ਮੈਨੂੰ ਸਜ਼ਾ ਮਿਲ ਜੂਗੀ, ਜੇ ਮੇਰੇ ਪਰ ਝੂਠੇ ਪਰਚੇ ਕੀਤੇ ਆ ਤਾਂ ਉਹਨਾਂ ਅਫਸਰਾਂ ਨੂੰ ਟੰਗ ਦਿਓ।
ਤੇ ਤੁਹਾਨੂੰ ਮੀਡੀਆ ਦੇ ਵਿੱਚ ਆਉਣ ਦੀ ਲੋੜ ਕਿਉਂ ਪੈ ਗਈ ਜਦੋਂ ਇਹ ਸਾਰਾ ਕੁਝ ਕੋਰਟ ਦੇ ਵਿੱਚ ਚੱਲ ਰਿਹਾ ਸੀ?
ਸਰ, ਮੀਡੀਆ 'ਚ ਨਾ ਵੀ ਲੋਕਾਂ ਨੂੰ ਪਤਾ ਤਾਂ ਲੱਗੇ। ਹੁਣ ਇਹ ਕਹਿ ਰਿਹਾ ਹੈਗਾ ਵੀ ਜ਼ਮੀਨ ਵੇਚਤੀ, ਫਲਾਣਾ ਕਰਤਾ, ਐਂ ਕਰਤਾ। ਜੇਕਰ ਮੈਂ ਜ਼ਮੀਨ ਵੇਚਤੀ, ਤੇਰੇ ਨਾਂ ਜ਼ਮੀਨ ਕਿਵੇਂ ਹੋਗੀ?
ਤੇ ਤੁਸੀਂ ਕਾਨੂੰਨ ਦੇ ਵਿੱਚ ਮਤਲਬ ਆਪਣਾ
ਜੋ ਕਾਰਵਾਈ ਕਰੂਗਾ, ਸਾਨੂੰ ਮਨਜ਼ੂਰ ਹੈ ਜੀ।
ਤਾਂ ਬਿਲਕੁਲ ਜਿੱਥੇ ਇੱਕ ਪਾਸੇ ਇੰਸਪੈਕਟਰ ਦੇ ਉੱਤੇ ਇਲਜ਼ਾਮ ਲਾਏ ਸੀ ਬਲਜਿੰਦਰ ਸਿੰਘ ਦੇ ਵੱਲੋਂ, ਤਾਂ ਉੱਥੇ ਨਾਮ ਉਸ ਸਮੇਂ ਨਾਲ ਚਾਂਦ ਕੁਮਾਰ ਜੀ ਵੀ ਖੜੇ ਸੀ, ਪਰ ਜਦੋਂ ਪ੍ਰੈਸ ਕਾਨਫਰੰਸ ਦੂਜੀ ਧਿਰ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਇਹਨਾਂ ਦੇ ਉੱਤੇ ਵੀ ਕੁਝ ਇਲਜ਼ਾਮ ਜਿਹੜੇ ਹੈਗੇ ਆ ਉਹ ਲਾਏ ਜਾਂਦੇ ਆ। ਸੋ ਉਹਨਾਂ ਦਾ ਅੱਜ ਸਪਸ਼ਟੀਕਰਨ ਜਿਹੜਾ ਹੈਗਾ ਉਹ ਚਾਂਦ ਕੁਮਾਰ ਜੀ ਵੱਲੋਂ ਦਿੱਤਾ ਗਿਆ। ਤੇ ਇਸ ਮਸਲੇ ਵਿੱਚ ਬਣਦਾ ਕੀ ਹੈ, ਦੋਨਾਂ ਧਿਰਾਂ ਦਾ ਇਹ ਕਹਿਣਾ ਕਿ ਸਾਡਾ ਕਾਨੂੰਨ ਦੇ ਉੱਤੇ ਭਰੋਸਾ ਹੈ, ਸਾਡੇ ਜਿਹੜੇ ਕੇਸ ਹੈ ਉਹ ਅਦਾਲਤਾਂ ਦੇ ਵਿੱਚ ਚੱਲ ਰਹੇ ਆ, ਜੋ ਵੀ ਬਣੇਗਾ ਅਸੀਂ ਉਸ ਦੀ ਨਿਰਪੱਖ ਜਾਂਚ ਦੀ ਜਿੱਥੇ ਮੰਗ ਕਰਦੇ ਹਾਂ ਤੇ ਅਸੀਂ ਇਸ ਆਪਣੀ ਲੜਾਈ ਜਿਹੜੀ ਹੈਗੀ ਆ ਕਾਨੂੰਨ ਦੇ ਤਹਿਤ ਲੜਨ ਲਈ ਤਿਆਰ ਵੀ ਹਾਂ ਤੇ ਅਸੀਂ ਉਮੀਦ ਰੱਖਦੇ ਹਾਂ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇਗਾ। ਹੋਵੇਗਾ ਕਿ ਆਖਰ ਫੈਸਲਾ ਕਿਸ ਦੇ ਹੱਕ ਦੇ ਵਿੱਚ ਜਾਂ ਕਿਸ ਦੇ ਖਿਲਾਫ ਹੁੰਦਾ, ਇਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਤੇ ਸਤਨਾਮ ਸਿੰਘ, punjabi lok channel.